ਲੋ ਜੀ, ਅੱਜ ਅਸੀਂ ਇੱਕ ਵਾਰੀ ਫੇਰ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਤੁਹਾਨੂੰ ਪਤਾ ਹੈ ਕਿ ਮੰਡ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਮੰਡ ਏਰੀਆ ਦੇ ਵਿੱਚ ਕਾਫੀ ਪਾਣੀ ਜਿਹੜਾ, ਕਾਫੀ ਕਿਸਾਨ ਵੀਰਾਂ ਦੀਆਂ ਫਸਲਾਂ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਕਿਸਾਨ ਵੀਰਾਂ ਦੀਆਂ ਫਸਲਾਂ ਜਿਹੜੀਆਂ ਪਾਣੀ ਦੇ ਨਾਲ ਪ੍ਰਭਾਵਿਤ ਹੋਈਆਂ। ਤੇ ਥੋੜ੍ਹਾ ਟਾਈਮ ਹੋਇਆ ਮੇਰੇ ਆ ਸਾਡੇ ਵੀਰ ਆ ਜਿਹੜੇ ਪਿੰਡ ਕੂਕਾ ਤੋਂ ਆ, ਕੂਕਾ ਮੰਡ ਤੋਂ, ਤੇ ਇਹ ਆਪਣੇ ਮਨਸੂਰਵਾਲ ਬੰਨ੍ਹ ਤੇ ਜੋ ਪਾਣੀ ਦੀ ਸਮੱਸਿਆ ਜਿਹੜੀ ਬਣੀ ਹੋਈ ਹੈ, ਤੁਹਾਨੂੰ ਵੀ ਪਤਾ ਮੰਡ ਖੇਤਰਾਂ ਦੇ ਵਿੱਚ, ਤੇ ਇਹ ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਲਗਭਗ 7 ਤੋਂ 8 ਟਰਾਲੀਆਂ ਲਗਭਗ ਕੂਕਾ ਮੰਡ ਤੋਂ ਜਿਹੜੀਆਂ ਇਹ ਚੱਲੀਆਂ ਜੀ, ਇਹ ਮਨਸੂਰਵਾਲ ਧੁੱਸੀ ਬੰਨ੍ਹ ਤੇ। ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਦੇ ਬਾਈ ਦੇ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੰਨੀਆਂ ਕੁ ਟਰਾਲੀਆਂ ਚੱਲੀਆਂ ਤੇ ਕੀ ਕਹਿਣਾ ਚਾਹੋਗੇ, ਜੋ ਕਿ ਹਾਲਾਤ ਜਿਹੜੇ ਬਹੁਤ ਮਾੜੇ ਤੇ ਬੱਤਰ ਬਣੇ ਪਏ ਨੇ ਮੰਡ ਏਰੀਆ ਦੇ ਵਿੱਚ ਖਾਸ ਕਰਕੇ?
ਹਾਲਾਤ ਤੇ ਬਹੁਤ ਮਾੜੇ ਆ ਭਾਈ। ਇਹ ਜਿੱਦਾਂ ਸਾਡੇ ਸਵੇਰ ਦੀ ਸੇਵਾ ਚੱਲਦੀ ਆ, 3-4 ਦਿਨ ਹੋ ਗਏ ਆ, ਟਰਾਲੀਆਂ ਲੱਗੀਆਂ ਆ। ਅਸੀਂ ਕੂਕਾ ਮੰਡ ਤੋਂ ਮਿੱਟੀ ਖੜਦੇ ਆ ਤੇ ਮਨਸੂਰਵਾਲ ਬੰਨ੍ਹ ਦੇ ਡੁੰਮ ਤੇ ਮਿੱਟੀ ਲਾਹੁੰਦੇ ਆ, ਆਪਣੇ ਉੱਥੇ ਵੀ ਟਰੈਕਟਰ ਸੇਵਾ ਤੇ ਲੱਗੇ ਹੋਏ ਆ। ਹਾਂਜੀ। ਤੇ ਹੁਣ ਇਹ 6-7 ਟਰਾਲੀਆਂ ਅੱਜ ਫੇਰ ਅਸੀਂ ਲੈ ਕੇ
ਭਾਈ, ਕਹਿੰਦੇ ਜੀ ਉੱਥੇ ਵੀ ਕਿਤੇ ਪਾਣੀ ਪੂਣੀ ਦੀ ਸੇਮ ਪੈ ਰਹੀ ਹੈ, ਜਿੱਦਾਂ ਪਾਣੀ ਦੇ ਜਿੱਦਾਂ ਹਨਾ, ਦੂਸਰੇ ਬੰਨੇ।
ਦੋਨਾਂ ਬੰਨੇ ਡੁੰਮ ਆ, ਦੋਨਾਂ ਬੰਨੇ ਡੁੰਮਾਂ ਦਾ ਕਰਕੇ ਉਹ ਸੇਮ ਪੈਂਦੀ ਆ।
ਕਹਿੰਦਾ ਮੈਂ ਸੁਣਨ ਚ ਆ ਰਿਹਾ, ਕਹਿੰਦੇ 1988 ਦੇ ਵਿੱਚ ਵੀ ਉੱਥੋਂ ਹੀ ਬੰਨ੍ਹ ਟੁੱਟਾ ਸੀ ਉਦੋਂ ਜਦੋਂ।
ਹਾਂਜੀ, ਪਹਿਲਾਂ ਉੱਥੋਂ ਹੀ ਟੁੱਟਾ ਸੀਗਾ ਜੀ।
ਹਾਂ ਭਾਈ, ਮਤਲਬ ਦੇਖਿਆ ਜਾਵੇ ਤਾਂ 2023 ਦੇ ਵਿੱਚ ਵੀ ਕਾਫੀ ਕਿਸਾਨ ਵੀਰਾਂ ਦੇ ਐਸੇ ਹਾਲਾਤ ਜਿਹੜੇ ਪਿਛਲੀ ਵਾਰੀ 2023 ਦੇ ਵਿੱਚ ਵੀ ਬਣੇ ਸੀ, ਤੇ ਐਤਕੀ 2025 ਦੇ ਵਿੱਚ ਵੀ ਇਹੀ ਹਾਲਾਤ ਬਣ ਗਏ ਆ।
ਹਾਂਜੀ, ਬਿਲਕੁਲ। ਇਹ ਅੱਗੇ ਨਾਲੋਂ ਪਾਣੀ ਸਗੋਂ ਜ਼ਿਆਦਾ ਛੱਡਿਆ ਉਹਨਾਂ ਨੇ ਐਤਕੀ। 23 ਦੇ ਵਿੱਚ ਥੋੜ੍ਹਾ ਜਿਹਾ ਘੱਟ ਸੀਗਾ, ਹੁਣ ਤੇ ਉੱਥੇ ਸੇਮ ਕਾਫੀ ਪੈਣ ਡਈ ਆ।
ਭਾਈ, ਜੇ ਡੰਗਰਾਂ ਵੱਛਿਆਂ ਦੀ ਗੱਲ ਕੀਤੀ ਜਾਏ, ਬੇਜ਼ਬਾਨਿਆਂ ਦੀ ਗੱਲ ਕੀਤੀ, ਲਗਭਗ ਸਾਰੇ ਕੱਢ ਲਏ ਕਿਸਾਨ ਭਰਾਵਾਂ ਨੇ ਡੰਗਰ ਵੱਛਾ?
ਡੰਗਰ ਵੱਛਾ ਬਾਹਰ ਹੀ ਆ, ਪਰ ਬਹੁਤ ਔਖਾ ਉਹਨਾਂ ਦਾ, ਕੁਝ ਵਿੱਚ ਵੀ ਹੈਗੇ ਆ, ਜਿੱਦਾਂ ਕੁਝ ਰੁੜ੍ਹ ਗਏ ਆ ਤੇ ਬਾਹਰ ਵੀ ਕੱਢ ਲਏ ਆ, ਪਰ ਕਾਹਦਾ ਆ, ਸਾਰੀ ਫਸਲਬਾੜੀ ਜੋ ਪੱਠਾ ਸੁੱਕਾ ਸਾਰਾ ਬਰਬਾਦ ਹੋ ਗਿਆ ਉਹਨਾਂ ਦਾ।
ਹੁਣ ਤੁਸੀਂ ਵਲ ਕੇ ਜਾ ਰਹੇ ਹੋ, ਕੀ ਕਾਰਨ, ਮਤਲਬ ਉੱਧਰ ਦੀ ਧੁੱਸੀ ਧੁੱਸੀ ਨਹੀਂ ਜਾ ਸਕਦੇ?
ਧੁੱਸੀ ਥੋੜ੍ਹਾ ਪ੍ਰਸ਼ਾਸਨ ਵੀ ਕਹਿਣ ਡਿਆ ਵਾ ਵੀ ਧੁੱਸੀ ਵਹਿਣ ਡਈ ਆ, ਤੁਸੀਂ ਧੁੱਸੀ ਵੱਲ ਦੀ ਨਾ ਆਓ ਥੋੜ੍ਹਾ, ਤਾਂ ਕਰਕੇ ਅਸੀਂ ਫੇਰ ਇੱਧਰ ਦੀ ਚੱਲੇ।
ਇਹ ਤੁਹਾਨੂੰ ਪ੍ਰਸ਼ਾਸਨ ਨੇ ਕਿਹਾ ਕਿ ਤੁਸੀਂ ਉੱਤੋਂ ਦੀ ਘੁੰਮ ਕੇ ਜਾਓ, ਧੁੱਸੀ ਨਹੀਂ ਜਾਣਾ, ਹਨਾ?
ਹਾਂਜੀ, ਧੁੱਸੀ ਵੀ ਆਪ ਨੂੰ ਵੀ ਲੱਗਦਾ ਥੋੜ੍ਹਾ ਵਹਿੰਦੀ ਆ, ਜਿੱਦਾਂ ਤੇੜਾਂ ਆਉਣ ਡਈਆਂ ਆ, ਉਹਦਾ ਕਰਕੇ ਭਾਰੀਆਂ ਟਰਾਲੀਆਂ ਆ, ਅਸੀਂ ਇੱਧਰ ਦੀ ਲੈ ਕੇ ਜਾਂਦੇ
ਇਹ ਕੂਕਾ ਮੰਡ ਤੋਂ ਕਿਹੜੀ ਏਰੀਆ ਤੋਂ, ਕਿੱਥੋਂ ਕੁ ਮਿੱਟੀ ਪੁੱਟੀ ਆ?
ਇਹ ਕੂਕਾ ਮੰਡ ਆਪਣੇ ਜਿੱਥੇ ਰੋਡ ਬਣਦਾ ਨਾ, ਉੱਥੋਂ ਪੱਟੀ ਆ ਜੀ।
ਅੱਛਾ।
ਹਾਂਜੀ।
ਉਰਲੇ ਬੰਨੇ ਜਿੱਥੇ ਲੋਕ ਰਹਿ ਰਹੇ ਨੇ ਜਿੱਦਾਂ, ਹਨਾ?
ਰਹਿ ਰਹੇ, ਹਾਂਜੀ।
ਠੀਕ, ਕਿੰਨੀਆਂ ਟਰਾਲੀਆਂ ਚੱਲੀਆਂ ਅੱਜ?
ਆਪਣੀਆਂ ਸੱਤ ਟਰਾਲੀਆਂ ਚੱਲੀਆਂ ਜੀ।
ਪਹਿਲਾਂ ਵੀ ਕੋਈ ਗਈ ਏ?
ਹਾਂਜੀ, ਪਹਿਲਾਂ ਚੱਲ ਗਈਆਂ ਜੀ।
ਪਹਿਲਾਂ ਕਿੰਨੀਆਂ ਗਈਆਂ?
ਪਹਿਲੀਆਂ ਤਿੰਨ ਟਰਾਲੀਆਂ ਚੱਲ ਗਈਆਂ,
ਸੱਤ ਹੁਣ ਚੱਲੀਆਂ, ਤਿੰਨ ਬਾਅਦ ਚ ਪਹਿਲਾਂ ਗਈਆਂ, ਹਨਾ?
ਹਾਂਜੀ, ਹਾਂਜੀ।
ਠੀਕ ਹੈ। ਕਿੰਨੇ ਕੁ ਵੀਰਾਂ ਦਾ ਸਹਿਯੋਗ ਇਸ ਮਿੱਟੀ ਨੂੰ ਲੈ ਕੇ ਜਿੱਦਾਂ ਮਤਲਬ ਕਿ?
ਬਹੁਤ ਸਹਿਯੋਗ ਤੇ ਬਹੁਤ ਦੂਰੋਂ ਦੂਰੋਂ ਆਉਣ ਡਏ ਆ ਜੀ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਆਪਣੇ ਵੱਲੋਂ ਜਿੱਦਾਂ ਬੇਨਤੀ?
ਬੇਨਤੀ ਬਸ ਇਹੀ ਆ ਕਿ ਜਦੋਂ ਕਿਤੇ ਸਾਨੂੰ ਹੋਰ ਮੁਸੀਬਤ ਆਈ ਤਾਂ ਉਦੋਂ ਸਾਡਾ ਸਾਥ ਦੇਣ। ਹਜੇ ਤਾਂ ਚਲੋ ਅਸੀਂ ਠੀਕ ਆ, ਵਧੀਆ ਆ, ਯਾਨੀ ਅਸੀਂ ਤਾਂ ਬਾਹਰ ਹੀ ਆ, ਚਲੋ।
ਕੋਈ ਐਸੀ ਡਰਨ ਵਾਲੀ ਗੱਲਬਾਤ ਤੇ ਨਹੀਂ ਕੋਈ ਜਿੱਦਾਂ?
ਨਹੀਂ, ਹਜੇ ਇੰਨੀ ਨਹੀਂ ਹੈਗੀ ਉੱਦਾਂ। ਬਾਕੀ ਸੇਮ ਤਾਂ ਪੈਂਦੀ ਆ।
ਸੇਮ ਪੈ ਰਹੀ ਹੈ ਨਾ?
ਮਿੱਟੀ ਪਾਉਣ ਡਏ।
ਮਨਸੂਰਵਾਲ ਧੁੱਸੀ ਬੰਨ੍ਹ ਤੇ ਸੇਮ ਪੈ ਰਹੀ ਆ। ਹਾਂਜੀ, ਤੇ ਬਾਕੀ ਧੁੱਸੀਆਂ ਜਿੱਦਾਂ ਠੀਕ ਨੇ, ਬਾਕੀ ਮੰਡ ਖੇਤਰ ਠੀਕ ਹੈ ਬਾਕੀ?
ਬਾਕੀ ਢਿਲਵਾਂ ਤੋਂ ਪੈਣ ਡਈ ਆ, ਬਾਬਾ ਲਾਹੌਰੀ ਸ਼ਾਹ ਦੇ ਲਾਗਿਓਂ। ਅੱਛਾ। ਉੱਥੇ ਵੀ ਸੇਵਾ ਚੱਲਦੀ ਆ, ਢਿਲਵਾਂ ਵਾਲੇ ਮੁੰਡੇ ਬਹੁਤ ਵਧੀਆ ਸੇਵਾ ਕਰਨ ਡਏ ਆ।
ਤੇ ਕਿੰਨੇ ਕੁ ਵਜੇ ਸਵੇਰੇ ਤੁਹਾਡੀ ਸੇਵਾ ਸ਼ੁਰੂ ਹੋ ਜਾਂਦੀ, ਕਿੰਨੇ ਵਜੇ ਤੱਕ ਤੋਂ ਕਿੰਨੇ ਵਜੇ ਤੱਕ ਸੇਵਾ ਕਰਦੇ ਹੋ ਤੁਸੀਂ?
ਸਵੇਰੇ ਅਸੀਂ ਤਾਂ 9 ਕੁ ਵਜੇ ਆ ਗਏ ਸੀਗੇ ਤੇ ਬਾਕੀ ਇੱਥੇ ਵੀ ਟਰਾਲੀਆਂ ਕਾਫੀ ਸੀਗੀਆਂ, ਵਾਰੀ ਨਾਲ ਟਰਾਲੀਆਂ ਭਰੀਆਂ ਆ। ਹਾਂ। ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਬਹੁਤ ਵਧੀਆ ਗੱਲਬਾਤ ਕੀਤੀ। ਮੰਡ, ਕੂਕਾ ਮੰਡ ਤੋਂ ਲਗਭਗ ਤਿੰਨ ਟਰਾਲੀਆਂ ਕਹਿੰਦੇ ਅੱਗੇ ਚੱਲ ਗਈਆਂ, ਸੱਤ ਟਰਾਲੀਆਂ ਜਿਹੜੀਆਂ ਨੇ ਹੋਰ ਇਹ ਮਨਸੂਰਵਾਲ ਧੁੱਸੀ ਬੰਨ੍ਹ ਤੇ ਚੱਲੀਆਂ ਜੀ, ਕਿਉਂਕਿ ਉੱਥੇ ਸੇਮ ਪੈਣੀ ਸ਼ੁਰੂ ਹੋ ਗਈ ਹੈ ਪਾਣੀ ਦੀ, ਜਿੱਦਾਂ ਕਿ ਮਤਲਬ ਕਾਫੀ ਏਰੀਆ ਪ੍ਰਭਾਵਿਤ ਹੋਇਆ ਜੀ ਪਾਣੀ ਨੂੰ ਲੈ ਕੇ, ਪਾਣੀ ਖੇਤ ਜਿੱਦਾਂ ਪਾਣੀ ਮੰਡ ਦੇ ਵਿੱਚ ਆ ਚੁੱਕਾ। ਤੇ ਬਾਕੀ ਸੱਤ ਟਰਾਲੀਆਂ ਜਿਹੜੀਆਂ ਨੇ, ਸਾਨੂੰ ਹੁਣੇ ਬਾਈ ਜੀ ਨੇ ਦੱਸਿਆ ਕਿ ਸੱਤ ਟਰਾਲੀਆਂ ਲਗਭਗ ਜਿਹੜੀਆਂ ਹੁਣੇ ਹੀ ਇਹ ਰਵਾਨਾ ਹੋਈਆਂ ਜੀ ਕੂਕਾ ਮੰਡ ਤੋਂ। ਤੇ ਆਹ ਤੁਸੀਂ ਦੇਖ ਸਕਦੇ ਹੋ ਨਡਾਲੇ ਦੇ ਵਿੱਚ ਇਹ ਟਰਾਲੀਆਂ ਖੜ੍ਹੀਆਂ ਸੀ ਤੇ ਚਲੋ ਮੈਂ ਪੁੱਛਿਆ, ਚਲੋ ਸਾਡਾ ਫਰਜ਼ ਹੈ ਜਾਣਕਾਰੀ ਲੈਣਾ। ਤੇ ਬਾਕੀ ਤੁਸੀਂ ਟਰਾਲੀਆਂ ਦੇਖ ਸਕਦੇ ਹੋ ਕਿ ਸੱਤ ਟਰਾਲੀਆਂ ਚੱਲੀਆਂ ਜੀ ਕੂਕਾ ਮੰਡ ਤੋਂ ਜਿਹੜੀਆਂ ਮਨਸੂਰਵਾਲ ਬੰਨ੍ਹ ਤੇ, ਤੇ ਤੁਸੀਂ ਦੇਖ ਸਕਦੇ ਹੋ। ਤੇ ਕਾਫੀ ਹਾਲਾਤ ਜਿਹੜੇ ਨੇ ਉੱਥੇ ਨਾਜ਼ੁਕ ਬਣੇ ਹੋਏ ਨੇ ਮੰਡ ਖੇਤਰਾਂ ਦੇ। ਆਪਾਂ ਗੱਲ ਕੀਤੀ ਜਾਵੇ ਤਾਂ ਮੰਡ ਖੇਤਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਿੱਟੀ ਦੀਆਂ ਭਰੀਆਂ ਹੋਈਆਂ ਟਰਾਲੀਆਂ। ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।